ਇਹ ਲੜਕੀਆਂ ਜਿਹੜੀਆਂ ਕੁੜੀਆਂ ਨੇ, ਗੱਲ ਸੁਣੋ ਕੁੜੀਓ, ਤੁਸੀਂ ਆ ਗੋਲ ਗੱਪੇ ਜੇ ਖੱਟੇ ਫੱਟੇ ਬਾਹਲਾ ਕੁਛ ਖਾਂਦੀ ਹੋ। ਮੇਰੀਆਂ ਭੈਣਾਂ, ਤੁਸੀਂ ਬੰਦਿਆਂ ਨੂੰ ਬਣਾ ਕੇ ਦਿੰਦੀ ਹੋ, ਤੁਸੀਂ ਕਹਿੰਦੀ ਹੋ ਲਿਆ ਬ੍ਰੈਡ ਬਰਗਰ ਲਿਆ।
ਹੂੰ
ਸਾਡੇ ਘਰੇ ਨਾਰਮਲ ਚੀਜ਼ਾਂ ਬਹੁਤ ਨੇ, ਜਿਨ੍ਹਾਂ ਨੇ ਵੀ ਐਸਿਡ ਬਣਦਾ, ਫੀਰੀ ਵਾਲੀਆਂ ਵੀ ਦੱਸਦਾ, ਤੇ ਮੇਰੇ ਕੋਲ ਆ ਜਾਓ, ਮੈਂ ਐਸਿਡ ਖਤਮ ਕਰ ਦੂੰਗਾ।
ਠੀਕ ਆ, ਠੀਕ ਹੈ ਜੀ।
ਇਹਨਾਂ ਪੱਕੀ ਗਰੰਟੀ ਆ, ਪੱਕੀ।
ਗਰੰਟੀ ਹੈ ਜੀ? ਗਰੰਟੀ ਦੱਸੋ ਜੀ। ਸੌ ਪਰਸੈਂਟ ਜੀ।
ਜੇ ਤੇਜ਼ਾਬ ਨਾ ਖਤਮ ਹੋਏ ਤਰਸੇਮ ਸਿੰਘ, ਮੈਂ ਪੈਸੇ ਵਾਪਸ ਦੇ ਦੂੰ।
ਹਾਂਜੀ। ਅੱਛਾ।
ਬੰਦਾ ਪਰਹੇਜ਼ ਰੱਖੇ। ਦਾਰੂ ਪੀ ਪੀ ਆਂਡੇ ਖਾਈ ਜਾਂਦੇ, ਪੀਲੀਆ ਹੋ ਗਿਆ, ਪੀਲੀਆ ਵੀ ਇੱਥੋਂ ਹੁੰਦਾ, ਪੀਲੀਆ ਵਾਲਾ ਵੀ ਖਾਓ ਇਹਨੂੰ, ਤੇਜ਼ਾਬ ਵਾਲਾ ਵੀ ਖਾਓ।
ਹੂੰ ਹਾਂਜੀ, ਪੀਲੇ ਵਾਲਾ ਵੀ ਇਹ ਖਾਓ।
ਬਲੱਡ ਪ੍ਰੈਸ਼ਰ ਵੱਧਦਾ, ਲੜਕੇ ਨੂੰ ਚਿੱਟਾ ਪੀਲਾ ਪਾਣੀ ਪੈਂਦਾ ਗਾ, ਲੜਕੇ ਨੂੰ ਧਾਂਤ ਪੈਂਦੀ ਹੈ।
ਹਾਂਜੀ ਹਾਂਜੀ।
ਅੰਬ ਦਾ ਅਚਾਰ ਇੰਨਾ ਮਾੜਾ, ਗੱਭਰੂ ਮੁੰਡੇ ਦੀ ਪੱਟੀ ਮਿਸ ਹੋ ਜਾਂਦੀ ਹੈ।
ਅੱਛਾ ਅੱਛਾ ਜੀ।
ਹਾਂਜੀ
ਲੈ ਵੀ ਵੀਰੋ, ਜਿਹੜੇ ਜਿਹੜੇ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਐਸਿਡ ਦੀ ਪ੍ਰੋਬਲਮ ਹੈਗੀ, ਮੈਨੂੰ ਲੱਗਦਾ ਵੀ ਬਈ ਦੁਨੀਆ ਦੇ ਵਿੱਚ ਲਗਭਗ ਨੜਿਨਵੇਂ ਪਰਸੈਂਟ ਲੋਕਾਂ ਨੂੰ ਐਸਿਡ ਬਣਦਾ ਹੀ ਬਣਦਾ, ਤੇ ਨਿਰਣੇ ਕਾਲਜੇ ਕੈਪਸੂਲ ਮੈਨੂੰ ਲੱਗਦਾ ਜੀ ਹਰੇਕ ਖਾਂਦਾ ਗਾ। ਤੇ ਬਾਈ ਜੀ ਹੁਣ ਤੁਹਾਡਾ ਉਹ ਕੈਪਸੂਲ ਜਿਹੜਾ ਬੰਦ ਕਰ ਦਾਂਗੇ, ਕਿਵੇਂ ਬੰਦ ਕਰਾਂਗੇ? ਆਪਾਂ ਅੱਜ ਆਏ ਹੋਏ ਹਾਂ ਜੀ ਪਿੰਡ ਬਾਜੇਵਾਲਾ, ਜ਼ਿਲ੍ਹਾ ਮਾਨਸਾ, Vaid Kaladhari ਜੀ ਦੇ ਕੋਲੇ, ਤੇ ਗੱਲਬਾਤ ਕਰਦੇ ਆ ਵੀ ਆਪਾਂ ਉਹ ਜਿਹੜਾ ਤੇਜ਼ਾਬ ਵਾਲਾ ਕੈਪਸੂਲ ਆ ਕਿਵੇਂ ਬੰਦ ਕਰੀਏ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ ਕੀ ਫਤਿਹ ਜੀ।
ਸਰਦਾਰ ਤਰਸੇਮ ਸਿੰਘ ਜੀ, ਗੱਲ ਇਹ ਆ ਵੀ ਜਿਹੜੇ ਬੰਦੇ ਨਿਰਣੇ ਕਾਲਜੇ ਐਸਿਡ ਦੇ ਕੈਪਸੂਲ ਖਾਂਦੇ ਨੇ,
ਹਾਂਜੀ, ਕੀ ਗੱਲ ਹੈ ਜੀ? ਹਾਂਜੀ। ਹੂੰ ਹਾਂਜੀ।
ਇਹ ਲੀਵਰ ਦਾ ਮੂੰਹ ਬੰਦ ਕਰ ਦੂਗਾ ਤੇ ਨੜਿਨਵੇਂ ਪਰਸੈਂਟ ਕੈਂਸਰ ਦਾ ਕਾਰਨ ਹੀ ਇਹ ਐਸਿਡ ਦੇ ਕੈਪਸੂਲ।
ਹੂੰ ਉਹ ਦਾਣੇ ਜਿਹੇ ਵਾਲੇ।
ਹਾਂ, ਕੁਛ ਵੀ ਹੈ, ਕੋਈ ਕੁਛ ਵੀ ਦੇਈ ਜਾਂਦਾ, ਇਹ ਬਿਲਕੁਲ ਗਲਤ ਚੀਜ਼ ਆ।
ਹਾਂਜੀ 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 ਹਾਂਜੀ। ਠੀਕ ਆ,
ਸਾਡੇ ਘਰੇ ਨਾਰਮਲ ਚੀਜ਼ਾਂ ਬਹੁਤ ਨੇ, ਜਿਨ੍ਹਾਂ ਨੇ ਵੀ ਐਸਿਡ ਬਣਦਾ, ਫੀਰੀ ਵਾਲੀਆਂ ਵੀ ਦੱਸਦਾ, ਤੇ ਮੇਰੇ ਕੋਲ ਆ ਜਾਓ, ਮੈਂ ਐਸਿਡ ਖਤਮ ਕਰ ਦੂੰਗਾ।
ਠੀਕ ਆ, ਠੀਕ ਹੈ ਜੀ।
ਖੱਟੀਆਂ, ਤਲੀਆਂ, ਭਾਰੀਆਂ, ਖਾਰੀਆਂ ਇਹ ਚੀਜ਼ਾਂ ਨਹੀਂ ਲੈਣੀਆਂ।
ਠੀਕ ਹੈ ਜੀ।
ਜਿੰਨਾ ਲਾਲ ਮਿਰਚ, ਨਮਕ, ਮਾਸ, ਆਂਡਾ, ਬਰਗਰ, ਪੀਜ਼ਾ, ਮੱਛੀ ਦਾ ਪਕੌੜਾ ਖਾਓਗੇ, ਐਸਿਡ ਬਣੂ।
ਹੂੰ ਹਾਂਜੀ, ਐਸਿਡ ਬਣੂਗਾ ਜੀ।
ਸਾਦਾ ਭੋਜਨ ਕਰੋ, ਐਸਿਡ ਨਹੀਂ ਬਣਦਾ।
ਹਾਂਜੀ, ਠੀਕ ਹੈ।
ਕਬਜ਼ੀ ਨਾ ਰਹਿਣ ਦਿਓ, ਮੇਨ ਕਾਰਨ ਤਾਂ ਕਬਜ਼ੀ ਆ।
ਕਬਜੀ ਨਾ ਰਹਿਣ ਦੇ।
ਪੇਟ ਸਾਫ਼ ਕਰੋ, ਕਬਜ਼ੀ ਖਤਮ ਹੋ ਗਈ, ਐਸਿਡ ਖਤਮ ਹੋਊਗਾ।
ਹਾਂ ਜੀ। ਠੀਕ ਹੈ ਜੀ।
ਫੀਰੀ ਵਾਲੀਆਂ ਚੀਜ਼ਾਂ ਦਾ ਇਹਦਾ ਸੌਂਫ ਉਬਾਲ ਕੇ ਪੀ ਲਓ, ਜਵੈਣ ਉਬਾਲ ਕੇ ਪੀ ਲਓ।
ਹਾਂਜੀ। ਠੀਕ ਆ। ਕਿੰਨੀ ਕਿੰਨੀ ਜੀ?
ਚਮਚਾ ਇੱਕ ਗਲਾਸ ਆ, ਇਹ ਨਾਰਮਲ ਗਲਾਸ ਆ ਜੀ, ਇੱਥੇ ਆ ਪਾਣੀ ਵਾਲਾ ਗਲਾਸ ਸੀਗਾ, ਆ ਆ ਪਿਆ, ਆ ਆ ਨਾਰਮਲ ਗਲਾਸ ਆ ਜੀ, ਇਹਨੂੰ ਪਾਣੀ ਦਾ ਭਰੋ, ਇਹਦੇ ਵਿੱਚ ਡੇਢ ਦੋ ਚਮਚੇ, ਇੱਕ ਚਮਚਾ ਸੌਂਫ ਦਾ ਪਾ ਲਓ।
ਹਾਂਜੀ, ਕੋਈ ਵੀ ਲੈ ਲਓ ਚਲੋ। ਹਾਂਜੀ। ਠੀਕ ਆ। ਹੂੰ ਠੀਕ ਹੈ, ਚਮਚਾ ਪਾ ਲਈਏ ਜੀ।
ਆਥਣੇ 'ਚ ਸੌਂਫ ਦਾ ਪਾ ਕੇ ਰੱਖਤਾ।
ਹਾਂਜੀ।
ਇਹਦੇ ਨਾਲੋਂ ਬਿਹਤਰ ਇਹ ਆ ਕਿਸੇ ਕੁੱਜੇ 'ਚ ਪਾਓ, ਮਿੱਟੀ ਦੇ ਕੁੱਜੇ 'ਚ।
ਮਿੱਟੀ ਦੇ ਕੁੱਜੇ 'ਚ।
ਪੁਰਾਣੀ ਪਰੰਪਰਾ ਵੈਦਾਂ ਦੀ ਹੈ, ਕਹਿੰਦੀ ਆ।
ਠੀਕ ਹੈ ਜੀ।
ਮਿੱਟੀ ਦਾ ਕੁੱਜਾ ਲਓ, ਉਹਦੇ 'ਚ ਪਾਣੀ ਪਾ ਦਿਓ ਤੇ ਉਹਦੇ ਵਿੱਚ ਪਾ ਦਿਓ ਸੌਂਫ।
ਹਾਂ ਜੀ। ਸੌਂਫ ਜੀ।
ਤੜਕੇ ਉਹਨੂੰ ਪੀ- ਪੀ ਲਓ ਜੇ ਜਾ ਉੱਦਾਂ ਹੀ ਪੀ ਲਓ।
ਇੱਦਾਂ ਹੀ।
ਜੇ ਜ਼ਿਆਦਾ ਬਣਦਾ ਤਾਂ ਉਹਨੂੰ ਉਬਾਲ ਲਓ।
ਹਾਂਜੀ। ਵਾਹ।
ਉਬਾਲ ਕੇ ਇੱਕ ਗਲਾਸ ਦਾ ਅੱਧਾ ਰਹਿ ਗਿਆ, ਠੰਡਾ ਕਰਕੇ ਉਹ ਪੀ ਲਓ, ਵਿੱਚ ਮਿਸਰੀ ਪਾ ਲਓ ਯਾਰ।
ਹਾਂਜੀ। ਹਾਂ ਜੀ।
ਮਿਸਰੀ ਨਹੀਂ ਹੈਗੀ, ਚੀਨੀ ਖਾਣੋਂ ਤੁਸੀਂ ਹਟਦੇ ਨਹੀਂ, ਥੋੜ੍ਹੀ ਜਿਹੀ ਚੀਨੀ ਪਾ ਲਓ, ਖੰਡ ਪਾ ਲਓ।
ਚੀਨੀ ਪਾ, ਉਹ ਨਹੀਂ ਹਟਣਾ ਹੈਗਾ ਜੀ।
ਜਿਨ੍ਹਾਂ ਨੂੰ ਤੇਜ਼ਾਬ ਬਣਦਾ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਆਹ ਤੇਜ਼ਾਬ ਦੀ ਦਵਾਈ ਆ ਵੀਰੋ।
ਹਾਂਜੀ ਹਾਂਜੀ। ਠੀਕ ਹੈ ਜੀ।
ਵੈਸੇ ਤਾਂ ਮੇਰੇ ਕੋਲ ਇਹ ਬਾਲਟੀਆਂ ਭਰੀਆਂ ਨੇ।
ਇਹ ਆਪਣੀ ਤਿਆਰ ਕਰੀ ਹੋਈ ਹੈ ਜੀ?
ਹਾਂਜੀ, ਇਹ ਅਸੀਂ ਕਰਦੇ ਹਾਂ ਜੀ।
ਹਾਂਜੀ।
ਸਿੱਟਾ ਮਿਸਰੀ, ਸੌਂਫ, ਔਲੇ, ਕਾਫੀ ਚੀਜ਼ਾਂ ਨੇ, ਪੁਦੀਨੇ ਦੇ ਵਗੈਰਾ ਲੈ ਕੇ ਅਠਾਰਾਂ ਵੀਹ ਚੀਜ਼ਾਂ ਨੇ।
ਠੀਕ ਹੈ, ਪੁਦੀਨੇ ਦੇ ਜੀ। ਹਾਂਜੀ। ਠੀਕ ਹੈ ਜੀ।
ਲਿਸਟ ਹੁੰਦੀ ਹੈ ਜੀ, ਉੱਤੇ ਲਿਖਿਆ ਹੁੰਦਾ ਤੇਜ਼ਾਬ ਦਾ ਨੁਸਖਾ।
ਹਾਂ ਜੀ। ਹਾਂ।
ਪੰਸਾਰੀ ਨੂੰ ਫੜਾ ਦਿੰਦੇ ਹਾਂ, ਉਹ ਸਾਰਾ ਮਾਲ ਪਾ ਦਿੰਦਾ ਜੀ।
ਹਾਂ। ਹੂੰ।
ਅਸੀਂ ਗੱਡੀ 'ਤੇ ਜਾਂਦੇ ਹਾਂ, ਗੱਡੀ 'ਚ ਉਹ ਸਾਰਾ ਸਮਾਨ ਸੁੱਟ ਦਿੰਦਾ, ਮੋਟਰਸਾਈਕਲ 'ਤੇ ਲੈ ਆਉਂਦੇ ਹਾਂ। ਕਈ ਵਾਰ ਭਾਈ ਪਾੜ ਬਾਈ ਜਮਾ ਨਹੀਂ, ਬੱਸ 'ਤੇ ਚੜ੍ਹ ਕੇ ਝੋਲਾ ਵੀ ਭਰਾ ਲਿਆਉਂਦੇ ਹਾਂ, ਬੈਗ ਭਰਾ ਲਿਆਉਂਦੇ ਹਾਂ, ਆ ਕੇ ਰਗੜ ਕੇ ਦੇ ਦਿੰਦੇ ਹਾਂ।
ਹਾਂ। ਠੀਕ ਹੈ ਜੀ। ਹਾਂ।
ਦੋ ਤਿੰਨ ਬੱਚੇ ਨੇ, ਕਈ ਵਾਰ ਵੱਡਾ ਕੰਮ ਹੁੰਦਾ, ਮਿਸਰੀ ਵੀਹ ਵੀਹ ਕਿੱਲੋ ਲਿਆਉਂਦੇ ਹਾਂ, ਉਹ ਰਗੜ ਕੇ ਰੱਖ ਲੈਂਦੇ ਹਾਂ, ਉਹਦੇ 'ਚ ਦਵਾਈਆਂ ਪਾ ਕੇ ਲੋਕਾਂ ਨੂੰ ਦੇਈ ਜਾਂਦੇ ਹਾਂ।
ਇਹ ਗਰੰਟੀ ਹੈ ਜੀ?
ਇਹਨਾਂ ਪੱਕੀ ਗਰੰਟੀ ਆ, ਪੱਕੀ।
ਗਰੰਟੀ ਦੱਸੋ ਜੀ। ਸੌ ਪਰਸੈਂਟ ਜੀ।
ਜੇ ਤੇਜ਼ਾਬ ਨਾ ਖਤਮ ਹੋਏ ਤਰਸੇਮ ਸਿੰਘ, ਮੈਂ ਪੈਸੇ ਵਾਪਸ ਦੇ ਦੂੰ।
ਹਾਂਜੀ। ਅੱਛਾ।
ਬੰਦਾ ਪਰਹੇਜ਼ ਰੱਖੇ, ਇਹ ਨਾ ਹੋਵੇ ਮੈਥੋਂ ਦਵਾਈ ਲੈ ਜੇ, ਘਰੇ ਜਾ ਕੇ ਆਂਡੇ ਮਾਸ ਖਾਈ ਜਾਵੇ।
ਪਰਹੇਜ਼ ਰੱਖੇ। ਠੀਕ ਹੈ ਜੀ।
ਮੱਛੀ ਦਾ ਪਕੌੜਾ, ਆਂਡਾ ਮਾਸ ਨਹੀਂ ਖਾਣਾ, ਲੀਵਰ ਖਤਮ ਹੋ ਜੂ, ਲੀਵਰ।
ਹਾਂਜੀ। ਅੱਛਾ ਜੀ। ਹਾਂ।
ਦਾਰੂ ਪੀ ਪੀ ਆਂਡੇ ਖਾਈ ਜਾਂਦੇ, ਪੀਲੀਆ ਹੋ ਗਿਆ, ਪੀਲੀਆ ਵੀ ਇੱਥੋਂ ਹੁੰਦਾ, ਪੀਲੀਆ ਵਾਲਾ ਵੀ ਖਾਓ ਇਹਨੂੰ, ਤੇਜ਼ਾਬ ਵਾਲਾ ਵੀ ਖਾਓ।
ਹੂੰ। ਹਾਂਜੀ। ਪੀਲੀ ਵਾਲਾ ਵੀ ਇਹ ਖਾਓ।
ਬਲੱਡ ਪ੍ਰੈਸ਼ਰ ਵੱਧਦਾ, ਲੜਕੇ ਨੂੰ ਚਿੱਟਾ ਪੀਲਾ ਪਾਣੀ ਪੈਂਦਾ ਗਾ, ਲੜਕੇ ਨੂੰ ਧਾਂਤ ਪੈਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਤਲਾਕ ਦੇ ਨੜਿਨਵੇਂ ਪਰਸੈਂਟ ਕਾਰਨ ਹੀ ਇਹ ਨੇ।
ਅੱਛਾ ਜੀ।
ਹਾਂਜੀ, ਅੰਬ ਦਾ ਅਚਾਰ ਖਾਈ ਜਾਂਦੇ, ਕਈ ਚੀਪੜ ਜਿਹੇ ਕੰਜੂਸ ਜਿਹੇ ਬੰਦੇ ਹੁੰਦੇ ਨੇ, ਵੀਹ ਕਿੱਲੋ ਅੰਬ ਲੈ ਕੇ ਚੀਰ ਲੈਂਦੇ ਨੇ, ਉਹ ਜਵਾਕ
ਹਾਂਜੀ। ਹੂੰ। ਹੂੰ।
ਰੋਟੀਆਂ ਦੇ ਕਿਸਾ ਕਿਸਾ ਖਾਈ ਜਾਂਦੇ ਨੇ। ਅੰਬ ਦਾ ਅਚਾਰ ਇੰਨਾ ਮਾੜਾ, ਗੱਭਰੂ ਮੁੰਡੇ ਦੀ ਪੱਟੀ ਮਿਸ ਹੋ ਜਾਂਦੀ ਹੈ।
ਅੱਛਾ। ਅੱਛਾ ਜੀ।
ਹਾਂਜੀ, ਅੰਦਰ ਅੱਗ ਹੀ ਅੱਗ ਇਕੱਠੀ ਹੋ ਜਾਂਦੀ ਆ। ਕੋਈ ਸੰਗਣ ਵਾਲੀ ਗੱਲ ਨਹੀਂ, ਮੇਰਾ ਵੈਦਕ ਦਾ ਕੰਮ ਆ।
ਹਾਂਜੀ ਹਾਂਜੀ।
ਜਦੋਂ ਤੇਜ਼ਾਬ ਹੋ ਗਿਆ, ਤੇਜ਼ਾਬ ਕੀ ਹੈ? ਲੂਣ। ਲੂਣ ਇਕੱਠਾ ਹੋ ਗਿਆ, ਲੂਣ ਖੂਨ 'ਚ ਰਲ ਗਿਆ, ਖੂਨ 'ਚ ਰਲ ਗਿਆ, ਵੀ ਵੀਰਜ ਕਮਜ਼ੋਰ ਹੋ ਜਾਊਗਾ ਯਾਰ।
ਲੂਣ ਹੈ। ਹੂੰ।
ਅਸੀਂ ਬਾਬੇ ਨਾਨਕ ਦੇ ਬੱਚੇ ਹਾਂ, ਅਸੀਂ ਪਰਿਵਾਰ ਵਾਲੇ ਹਾਂ।
ਹਾਂ ਜੀ। ਸਹੀ ਗੱਲ।
ਬਾਬੇ ਨਾਨਕ ਨੇ ਗ੍ਰਸਤੀ ਦੀ ਸਿੱਖਿਆ ਦਿੱਤੀ ਆ।
ਹਾਂ।
ਸਾਡੇ ਸਿੱਖ ਧਰਮ 'ਚ ਕਿਤੇ ਵੀ ਨਹੀਂ ਲਿਖਿਆ ਵੀ ਮੰਗ ਕੇ ਖਾਓ ਜਾਂ ਉੱਥੇ ਰੰਗ ਬਰੰਗੇ ਕੱਪੜੇ ਪਾ ਕੇ ਬਹਿ ਜਾਓ, ਕੋਈ ਕਿਤੇ ਬਹਿ ਗਿਆ, ਕੋਈ ਕਿਤੇ ਬਹਿ ਗਿਆ, ਲਿਆਓ ਜੀ ਭੋਜਨ ਖਾਈਏ। ਸਾਡੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤਾ, ਦਸਾਂ ਦੀ ਕਿਰਤ ਕਰੋ ਭਾਈ, ਵੰਡ ਕੇ ਛਕੋ, ਇਹਦਾ ਫਾਇਦਾ ਕਰੋ।
ਲੈ ਵੀ ਮਿੱਤਰੋ, ਜਾਣੀ ਕਿ ਇੱਕ ਸੌ ਇੱਕ ਪਰਸੈਂਟ ਤੇਜ਼ਾਬ ਦਾ ਪੱਕਾ ਹੱਲ ਹੈਗਾ ਆਹ ਚੂਰਨ। ਠੀਕ ਹੈ ਜੀ।
ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਚੂਰਨ ਚਾਹੀਦਾ ਹੋਊਗਾ ਤਾਂ ਤੁਸੀਂ Vaid ਜੀ ਨਾਲ ਗੱਲਬਾਤ ਕਰਕੇ ਚੂਰਨ ਲੈ ਸਕਦੇ ਹੋਗੇ। ਠੀਕ ਹੈ, ਰੇਟ ਕੀ ਹੈ ਜੀ?
ਇਹ ਵੱਡੀ ਡੱਬੀ ਆ ਜੀ, ਇਹ ਛੋਟੀ ਡੱਬੀ ਆ, ਇਹ ਉਦੋਂ ਛੋਟੀ ਡੱਬੀ ਆ।
ਠੀਕ ਹੈ ਜੀ।
ਜਿਹੇ ਜਿਹਾ ਕੋਈ ਬੰਦਾ ਹੋਇਆ, ਜਿੰਨੇ ਕੁ ਉਹਦੇ ਕੋਲ ਪੈਸੇ ਹੋਏ, ਮੈਂ ਜੇਬ ਨਹੀਂ ਕੱਢਦਾ, ਮੈਂ ਤਾਂ ਲੋਕਾਂ ਨੂੰ ਠੀਕ ਕਰਨਾ। ਜੇ ਕੋਈ ਗਰੀਬ ਬੰਦਾ, ਉਹਨੂੰ ਕਹਿੰਦਾ ਅੱਖਾਂ ਮੀਚ ਕੇ ਮੇਰੀ ਜੇਬ 'ਚ ਪਾ ਦੇ। ਜੇ ਕੋਈ ਕਾਰ ਤੇ ਆ ਗਿਆ ਜਾਂ ਮੈਂ ਫੋਰਨ ਕੰਟਰੀ 'ਚ ਰਹਿਣਾ, ਮੈਂ ਕੈਨੇਡਾ ਰਹਿਣਾ, ਮੈਂ ਅਮਰੀਕਾ ਰਹਿਣਾ, ਫਿਰ ਮੈਨੂੰ ਕਿਹੜਾ ਪੈਸੇ ਕੌੜੇ ਲੱਗਦੇ ਨੇ ਤਰਸੇਮ ਸਿੰਘ?
ਸਹੀ ਗੱਲ।
ਫਿਰ ਉਹ ਜਿਹੇ ਹਿਸਾਬ ਨਾਲ ਲੈ ਲੈਂਦੇ ਆ।
ਠੀਕ ਹੈ ਜੀ।
ਡਾਕਟਰ ਵੀ ਛੋਟੇ ਪੱਟੀ ਜਾਂਦੇ ਨੇ। ਮੈਂ ਕਹਿੰਦਾ ਵੀ ਬਚੋ ਡਾਕਟਰਾਂ ਤੋਂ, ਮੇਰੇ ਕੋਲੇ ਆਓ। ਇਹ ਲੜਕੀਆਂ ਜਿਹੜੀਆਂ ਕੁੜੀਆਂ ਨੇ, ਗੱਲ ਸੁਣੋ ਕੁੜੀਓ, ਤੁਸੀਂ ਆ ਗੋਲ ਗੱਪੇ ਜੇ ਖੱਟੇ ਫੱਟੇ ਬਾਹਲਾ ਕੁਛ ਖਾਂਦੀ ਹੋ, ਮੇਰੀਆਂ ਭੈਣਾਂ, ਤੁਸੀਂ ਬੰਦਿਆਂ ਨੂੰ ਬਣਾ ਕੇ ਦਿੰਦੇ ਹੋ, ਤੁਸੀਂ ਕਹਿੰਦੇ ਹੋ ਲਿਆ ਬ੍ਰੈਡ ਬਰਗਰ ਲਿਆ। ਇਹ ਖੱਟੀਆਂ ਤਲੀਆਂ ਚੀਜ਼ਾਂ ਕੁੜੀਓ ਬੰਦ ਕਰੋ, ਬੱਚੇ ਵੀ ਨਹੀਂ ਇਸੇ ਕਰਕੇ ਹੁੰਦੇ ਤੇ ਸੀਮਨ ਡਾਊਨ ਹੋ ਜਾਂਦੇ ਨੇ। ਕੋਈ ਪ੍ਰੋਬਲਮ ਆ ਤੁਹਾਡੀ, ਬੱਚੇਦਾਨੀ ਕੱਢ ਦੇਣਗੇ। ਜਦੋਂ ਪੈਂਤੀ ਚਾਲੀ ਸਾਲ ਦੀ ਲੜਕੀ ਹੋ ਗਈ ਨਾ, ਚਿੱਟਾ ਪੀਲਾ ਪਾਣੀ ਪੈਣ ਲੱਗ ਗਿਆ, ਬੱਚੇਦਾਨੀ ਕੱਢ ਦੇਣਗੇ। ਕੁੜੀਓ ਮੇਰੇ ਕੋਲੇ ਆ ਜਾਓ, ਜੇ ਨਹੀਂ ਪੈਸੇ ਕੇ ਫਰੀ ਲੈ ਜਾਓ, ਮੈਂ ਨਹੀਂ ਕਹਿੰਦਾ ਵੀ ਪੈਸੇ ਲੈ ਕੇ ਆਓ। ਆਓ ਮੇਰੀਆਂ ਭੈਣਾਂ, ਮੇਰੇ ਕੋਲੇ ਆਓ। ਮੇਰੀ ਤਾਂ ਬਿਰਧ ਉਮਰ ਆ, ਬਾਹਠ ਸਾਲ ਦਾ ਹੋ ਗਿਆ, ਦੋ ਚਾਰ ਸਾਲ ਜਿਉਂ, ਪਤਾ ਨਹੀਂ ਸਾਹ ਆਊ ਕਿ ਨਾ ਆਊ। ਰੱਬ ਦਾ ਨਾਂ ਲਓ, ਤੰਦਰੁਸਤ ਰਹੋ। ਮੇਰਾ ਨੰਬਰ ਨੋਟ ਕਰ ਲਓ ਕੁੜੀਓ, ਮੇਰੀਆਂ ਭੈਣੋ, ਮੇਰੇ ਵੀਰੋ, ਮੇਰੇ ਬਜ਼ੁਰਗੋ, ਅਠਾਨਵੇਂ ਸੱਤ ਸੌ ਅਠਾਈ ਛੱਬੀ ਸੱਤ ਸੌ ਉਣਹੱਤਰ, ਅਠਾਨਵੇਂ ਸੱਤ ਸੌ ਅਠਾਈ ਛੱਬੀ ਸੱਤ ਸੌ ਉਣਹੱਤਰ ਮੇਰਾ ਨੰਬਰ ਆ। ਫੋਨ ਕਰੋ, ਮੇਰੇ ਪਿੰਡ ਆਇਓ, ਇੱਥੋਂ ਲੈ ਜਾਓ ਦਵਾਈ, ਅਸੀਂ ਤੁਹਾਨੂੰ ਸਪਲਾਈ ਦੇ ਦਿਆਂਗੇ। ਤੁਹਾਡੇ ਪਿੰਡ ਵੱਡੇ ਸ਼ਹਿਰ 'ਚ ਆ ਕੇ ਉੱਥੇ ਆਉਂਦੇ ਰਹਿੰਦੇ ਹਾਂ ਅਸੀਂ, ਵਾਧੂ ਮੰਡੀਆਂ 'ਚ ਅਸੀਂ ਜਾਂਦੇ ਹਾਂ, ਤੇ ਜੇ ਕੋਈ ਦੂਰ ਵਾਲਾ ਕੋਰੀਅਰ ਕਰ ਦਿਆਂਗੇ।
ਲਓ ਜੀ ਬਾਈ ਜੀ, ਕਰੋ ਗੱਲਾਂ ਨੋਟ, ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਚੂਰਨ ਚਾਹੀਦਾ ਹੋਊਗਾ ਤਾਂ ਜਿਹੜਾ ਸਕਰੀਨ ਦੇ ਉੱਪਰ ਨੰਬਰ ਹੈਗਾ, ਉੱਥੋਂ ਤੁਸੀਂ ਇਹ ਚੂਰਨ ਲੈ ਕੇ ਜਾ ਸਕਦੇ ਹੋ। ਧੰਨਵਾਦ।